ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਆਲੂਆਂ ਬਾਰੇ ਕਰਾਂਗੇ। ਤੇ 6 ਤਰੀਕ ਹੋ ਗਈ ਅੱਜ 10, ਸੌਰੀ, ਦਸੰਬਰ ਦੀ। ਬਹੁਤ ਵਧੀਆ ਕਿਸਾਨ ਵੀਰੋ, ਹੁਣ ਮੌਸਮ ਆ ਜਿਹੜਾ ਠੀਕ ਹੋ ਰਿਹਾ ਹੈਗਾ, ਠੰਡ ਹੋ ਰਹੀ ਹੈ। ਤੇ ਬਹੁਤ ਕਿਸਾਨ ਵੀਰਾਂ ਦੇ ਪਹਿਲਾਂ ਫੋਨ ਵਗੈਰਾ ਵੀ ਆਉਂਦੇ ਰਹਿੰਦੇ ਸੀ ਵੀ ਇੱਕ ਆਲੂਆਂ ਦੇ ਵਿੱਚ ਨਾ ਜਿਹੜੀ ਵੀਰੇ ਐਤਕੀ 10ਵੇਂ ਮਹੀਨੇ ਦੇ 15 ਤਰੀਕ ਤੋਂ ਪਹਿਲਾਂ ਪਹਿਲਾਂ ਆਲੂ ਬੀਜੇ ਹੋਏ ਸੀਗੇ 20 ਤੋਂ, ਉਹਨਾਂ 'ਚ ਇੱਕ ਪ੍ਰੋਬਲਮ ਆਈ ਸੀਗੀ। ਕਿਸੇ ਕਿਸੇ ਖੱਤੇ ਦੇ ਵਿੱਚ ਤਾਂ ਠੀਕ ਸੀਗੇ, ਨਹੀਂ ਉਹ ਮੰਨ ਲਓ ਹਰੇਕ ਦੇ ਖੱਤੇ 'ਚ ਪ੍ਰੋਬਲਮ ਆਈ ਸੀ ਵੀ ਜਿਹੜੇ ਆਲੂਆਂ ਦੀਆਂ ਸਟੈਮਾਂ ਸੀਗੀਆਂ, ਤਣੇ ਕਹਿ ਦਿੰਦੇ ਆਪਾਂ, ਇਹ ਕਿਸਾਨ ਵੀਰੋ ਉੱਪਰ ਨੂੰ ਇਹ ਜਾ ਰਹੇ ਸੀ, ਫਲਾਓ ਬਿਲਕੁਲ ਨਹੀਂ ਸੀ। ਇਹ ਕਿਸਾਨ ਵੀਰੋ ਆਪਣੇ ਖੇਤ ਦੇ ਵਿੱਚ ਵੀ ਦਿੱਕਤ ਆਈ ਸੀ। ਆਹ ਖੇਤ ਦੇ ਵਿੱਚ ਆਪਣਾ LR ਸੀਗਾ ਤੇ ਇਹ 'ਚ ਆਪਣੇ ਦਿੱਕਤ ਆਈ ਸੀ ਇਹ। ਪਰ ਜਦੋਂ ਤਕਰੀਬਨ ਆਪਣੇ ਪਿੱਛੇ ਜੇ ਧੁੰਦਾਂ ਪਈਆਂ ਨੇ ਇਹ 17 18 ਤਰੀਕ ਤੱਕ ਜਾ ਕੇ ਨਵੰਬਰ 'ਚ, ਉਹ ਦਿਨਾਂ ਦੇ ਵਿੱਚ ਕਿਸਾਨ ਵੀਰੋ ਜਿਹੜੀ ਠੰਡ ਪੈ ਗਈ, ਉਹਨੇ ਉਹ ਸਾਰੀ ਆਪਣਾ ਮਸਲਾ ਜਿਹੜਾ ਉਹ ਹੱਲ ਕਰਤਾ। ਆਲੂਆਂ ਦਾ ਫਲਾਓ ਬਹੁਤ ਸੋਹਣਾ ਹੋ ਗਿਆ, ਗਰੋਥ ਬਹੁਤ ਸੋਹਣੀ ਹੋਈ ਆ, ਤਣੇ ਬਹੁਤ ਸੋਹਣੇ ਬਣ ਗਏ ਤੇ ਨੀਚੇ ਸਾਈਜ਼ ਆ ਜਿਹੜਾ ਆਲੂ ਦਾ ਉਹ ਵੀ ਐਕੂਰੇਟ ਚੱਲ ਰਿਹਾ। ਜਿੰਨੇ ਕੁ ਉਮਰ ਦੇ ਆਲੂ ਨੇ ਉਸ ਹਿਸਾਬ ਨਾਲ ਸਾਈਜ਼ ਆ ਜਿਹੜਾ ਆਪਣਾ ਬਹੁਤ ਵਧੀਆ। ਤੇ ਅੱਜ ਕਿਸਾਨ ਵੀਰੋ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਜਿਹੜੀਆਂ ਆਪਾਂ ਸਪਰੇਆਂ ਕਰੀਆਂ ਨੇ ਆਲੂ ਦੇ ਉੱਪਰ। ਦੇਖੋ, ਪਹਿਲੀ ਸਪਰੇਅ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ M45 ਹੀ ਹਰ ਇੱਕ ਕਿਸਾਨ ਵੀਰ ਕਰਦਾ ਹੈਗਾ, ਕਿਉਂਕਿ ਜਿਹੜੀ M45 spray ਆ ਇਹ ਸਸਤੀ ਪੈ ਜਾਂਦੀ ਹੈ ਤੇ ਰਿਜ਼ਲਟ ਵੀ ਵਧੀਆ ਦੇ ਜਾਂਦੀ ਆ। M45 ਦੇ ਨਾਲ ਕਿਸਾਨ ਵੀਰੋ ਆਪਾਂ 12 ਕਾਟ ਤੇ 1 ਕਿਲੋ ਯੂਰੀਆ ਤੇ ਨਾਲ ਤੇਲੇ ਵਾਲੀ ਜਿਹੜੀ ਦਵਾਈ ਆ ਪਾਤੀ ਸੀ। ਬਹੁਤ ਵਧੀਆ ਉਹਨੇ ਰਿਜ਼ਲਟ ਦਿੱਤੇ ਨੇ, ਕਿਉਂਕਿ ਜਿਹੜਾ 12 ਕਾਟ ਆ ਕਿਸਾਨ ਵੀਰੋ ਟਿਊਮਰ ਵਧਾਉਣ ਦੇ ਵਿੱਚ ਬਹੁਤ ਸਹਾਇਤਾ ਕਰਦਾ ਇਹ, DAP ਹੁੰਦਾ ਇਹਦੇ 'ਚ। ਤੇ 26 27 ਦਿਨ ਦੇ ਲਗਭਗ ਕਿਸਾਨ ਵੀਰੋ ਆਪਾਂ ਪਹਿਲੀ ਸਪਰੇਅ ਦੇਤੀ ਸੀ। ਤੇ ਦੂਜੀ ਸਪਰੇਅ ਆ ਜਿਹੜੀ ਕਿਸਾਨ ਵੀਰੋ ਉਹ ਆਪਾਂ ਹੁਣ ਕਰੀ ਹੈ ਜਾ ਕੇ 43 44 ਦਿਨ ਦੇ ਉੱਪਰ। ਉਹਦੇ ਵਿੱਚ ਕਿਸਾਨ ਵੀਰੋ ਪਾਇਆ ਆਪਾਂ ਨੇ 05234 ਤੇ ਐਂਟਰਾਕੋਲ, ਤੇ ਨਾਲ ਇਹਦੇ ਪਾਈ ਆ ਕਿਸਾਨ ਵੀਰੋ ਆਪਾਂ ਨੇ ਥਾਇਆ ਹੀ ਤੇਲੇ ਵਾਲੀ, ਤੇ ਬਾਕੀ ਨਾਲ ਕਿਸਾਨ ਵੀਰੋ ਆਪਾਂ ਪਾਤਾ ਸੀ ਇਹਦੇ ਸਟਿੱਕਰ ਤੇ ਕਿਲੋ ਯੂਰੀਆ। ਕਿਲੋ ਯੂਰੀਆ ਕਿਸਾਨ ਵੀਰੋ ਆਪਾਂ ਹਰ ਇੱਕ ਸਪਰੇਅ ਦੇ ਵਿੱਚ ਪਾਉਣੇ ਆ, ਜਿਹਦੇ ਨਾਲ ਕਿ ਕਿਸਾਨ ਵੀਰੋ ਜਿੰਨਾ ਆਪਾਂ ਇੱਕ ਗੱਟਾ ਯੂਰੀਆ ਦਾ ਨੀਚੇ ਪਾਉਣੇ ਆ, ਜਾਂ ਲਾ ਲਈਏ ਵੀ ਆਪਾਂ ਨੈਨੋ ਯੂਰੀਆ ਦੇ ਲੀਟਰ ਆਪਾਂ ਇੱਕ ਸਪਰੇਅ 'ਚ ਪਾ ਦਿੰਨੇ ਆਗੇ, ਉਹਦੇ ਨਾਲੋਂ ਵੀ ਇਹ ਚੀਜ਼ ਦਾ ਵਧੀਆ ਰਿਜ਼ਲਟ ਲੱਗਿਆ ਕਿਸਾਨ ਵੀਰੋ ਸਾਨੂੰ। ਆਲੂ ਆਪਣੇ ਬਹੁਤ ਸੋਹਣੇ ਖੜੇ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। LR ਆਲੂ ਆ ਕਿਸਾਨ ਵੀਰੋ ਆਪਣਾ, 47 48 ਦਿਨ ਦਾ ਆਲੂ ਹੋ ਗਿਆ ਇਹ। ਸਾਈਜ਼ ਬਹੁਤ ਸੋਹਣਾ ਚੱਕਿਆ, ਟਿਊਮਰ ਬਹੁਤ ਚੱਕੇ ਹੋਏ ਨੇ। ਤੇ ਖੈਰ ਬੀਜ ਵੀ ਕਿਸਾਨ ਵੀਰੋ ਹੁਣ ਹਰ ਇੱਕ ਸਾਲ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਵੀ ਬੀਜ ਦੇ ਵਿੱਚ ਆਪਾਂ ਪੂਰਾ ਸੁਧਾਰ ਲਿਆਈਏ। ਹਰ ਸਾਲ ਹੁਣ ਆਪਾਂ ਤਕਰੀਬਨ ਜਿੰਨਾ ਕੁ ਆਲੂ ਵਧੀ ਜਾਊਗਾ, ਉਸ ਹਿਸਾਬ ਨਾਲ ਆਪਾਂ ਬੀਜ ਦੀ ਪ੍ਰੋਡਕਸ਼ਨ ਆ ਜਿਹੜੀ ਉਹ ਵੀ ਵਧਾਈ ਚੱਲਾਂਗੇ। ਤੇ ਬਾਕੀ ਕਿਸਾਨ ਵੀਰੋ ਡੋਜ਼ ਕਿੰਨੀ ਕਿੰਨੀ ਪਾਈ ਆ ਪਹਿਲੀ ਸਪਰੇਅ ਦੇ ਵਿੱਚ? ਕਿਸਾਨ ਵੀਰੋ ਆਪਾਂ M45 ਪਾਈ ਸੀ 500 ਗ੍ਰਾਮ, 1 ਕਿਲੋ 12 ਕਾਟ, 1 ਕਿਲੋ ਯੂਰੀਆ ਤੇ ਨਾਲ 125 ml ਤੇਲੇ ਵਾਲੀ ਥਾਇਆ 30% ਵਾਲੀ। ਤੇ ਹੁਣ ਕਿਸਾਨ ਵੀਰੋ ਆਪਾਂ ਨੇ ਪਾਈ 1 ਕਿਲੋ 5234, 500 ਗ੍ਰਾਮ ਐਂਟਰਾਕੂਲ ਤੇ ਨਾਲ ਓਨੀ ਹੀ ਤੇਲੇ ਵਾਲੀ 125 ml। ਤੇ ਬਾਕੀ ਸਟਿੱਕਰ ਕਿਸਾਨ ਵੀਰੋ ਹਰੇਕ ਸਪਰੇਅ 'ਚ ਪਾਉਣਾ ਤੁਸੀਂ ਨੇ, ਤੇ ਕਿਉਂਕਿ ਆਲੂਆਂ ਦੇ ਉੱਪਰ ਖਾਸ ਕਰਕੇ ਉਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ, ਹਰ ਇੱਕ ਪੱਤੇ ਦੇ ਉੱਪਰ ਜਿਹੜੀ ਦਵਾਈ ਆ ਪੂਰਾ ਕੰਮ ਕਰਦੀ ਆ। ਤੇ ਬਾਕੀ ਕਿਸਾਨ ਵੀਰੋ ਆਪਣੇ ਕਿਸੇ ਵੀ ਖੇਤ ਦੇ ਵਿੱਚ ਤੁਹਾਨੂੰ ਨਾ ਬਲਾਈਟ ਮਿਲੇ ਨਾ ਤੇਲਾ ਮਿਲੇ, ਕਿਉਂਕਿ ਤੇਲੇ ਤੇ ਬਲਾਈਟ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਆਲੂ ਦੇ ਵਿੱਚ, ਵਾਇਰਸ ਘਟਾਉਣ ਦੇ ਲਈ ਤੇ ਝਾੜ ਵਧਾਉਣ ਦੇ ਲਈ। ਤੇ ਬਾਕੀ ਇਸ ਸਾਲ ਆਪਣੇ ਕੋਲ G3 ਆ ਗਿਆ ਸੀਗਾ ਡਾਇਮੰਡ ਤੇ LR, ਉਹ ਵੀ ਬਹੁਤ ਵਧੀਆ ਖੜਾ। ਤੇ ਅੱਗੇ ਸਪਰੇਅ ਕਿਸਾਨ ਵੀਰੋ ਹੁਣ ਆਪਾਂ ਕਰਾਂਗੇ M45 ਦੁਬਾਰਾ ਰਿਪੀਟ ਕਰਕੇ, ਨਾਲ ਆਪਾਂ ਪਾ ਦਾਂਗੇ ਉਹਦੇ 13-0-45 55 ਕੁ ਦਿਨ ਤੇ। ਬਾਕੀ ਸਾਈਜ਼ ਬਹੁਤ ਸੋਹਣਾ, ਹਜੇ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਦੇਖਾਂਗੇ ਆਪਾਂ ਮੌਕੇ ਤੇ 0050 ਦੀ ਲੋੜ ਜੇ ਪਈ ਅੱਗੇ ਕਰ ਦਾਂਗੇ, ਨਹੀਂ ਕੋਈ ਅਦਰਵਾਈਜ਼ ਲੋੜ ਨਹੀਂ। ਆਲੂ ਬਹੁਤ ਵਧੀਆ ਖੜਾ ਗਾ, ਅਜੇ ਤੱਕ ਕੋਈ ਬੇਲਾਂ 'ਚ ਸਮੱਸਿਆ ਨਹੀਂ, ਕੋਈ ਵਾਇਰਸ ਦੀ ਸਮੱਸਿਆ ਨਹੀਂ ਇਸ ਸਾਲ ਆਈ ਹੈਗੀ। ਪਰ ਜਿਹੜਾ ਪਹਿਲਾਂ ਦੇਖ ਕੇ ਰੁੱਖ ਲੱਗਦਾ ਸੀ, ਉਸ ਦੇ ਹਿਸਾਬ ਨਾਲ ਆਲੂ ਆ ਜਿਹੜਾ ਹੁਣ ਪੂਰਾ ਐਨ ਐਕੂਰੇਟ ਸਹੀ ਹੋ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਜਿਹੜੀ ਆਪਾਂ ਜਾਣਕਾਰੀ ਦਿੱਤੀ ਹੈ ਵਧੀਆ ਲੱਗੀ ਹੋਊਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।